ਜਾਗਦੇ ਰਹੋ, ਵਿਸ਼ਵਾਸ ਵਿੱਚ ਦ੍ਰਿੜ ਰਹੋ, ਹੌਸਲਾ ਰੱਖੋ, ਤਕੜੇ ਹੋਵੋ, ਤੁਹਾਡੇ ਸਾਰੇ ਕੰਮ ਪਿਆਰ ਨਾਲ ਹੋਣਗੇ। ਪਹਿਲਾ ਕੁਰਿੰਥੀਆਂ ਸੋਲਾਂ ਦੀ ਤੇਰਾਂ ਚੌਦਾਂ। ਪਰਮੇਸ਼ਵਰ ਕਹਿੰਦਾ ਤੁਸੀਂ ਨਿਰੰਤਰ ਪ੍ਰਾਰਥਨਾ ਕਰਦੇ ਰਹੋ, ਜਿਸ ਵੀ ਵਿਸ਼ੇ ਵਾਸਤੇ ਕਰਦੇ ਹੋ ਨਾ, ਵਿਸ਼ਵਾਸ ਨਾਲ ਦ੍ਰਿੜ ਰਹੋ, ਹੌਸਲਾ ਰੱਖੋ ਉਸ ਚੀਜ਼ ਤੇ ਤੇ ਤਕੜੇ ਹੋ ਕੇ ਤੁਸੀਂ ਉਸ ਵਿਸ਼ੇ ਬਾਰੇ ਪ੍ਰਾਰਥਨਾ ਕਰਦੇ ਰਹੋ, ਤੁਹਾਡੇ ਸਾਰੇ ਕੰਮ ਬਣਨਗੇ। ਚਾਹੇ ਉਹ ਤੁਹਾਡੀ ਫੈਮਿਲੀ ਦਾ, ਘਰ ਦੀ ਸ਼ਾਂਤੀ ਹੋਵੇ, ਚਾਹੇ ਤੁਹਾਡਾ ਕਿਸੇ ਵੀ ਕੰਮ ਨੂੰ ਲੈ ਕੇ ਹੋਵੇ, ਤੁਹਾਡੀ ਬਿਮਾਰੀ ਹੋ ਸਕਦੀ, ਤੁਹਾਡੇ ਬੱਚਿਆਂ ਦੀ ਚੀਜ਼ ਹੋ ਸਕਦੀ, ਕੋਈ ਵੀ ਵਿਸ਼ਾ ਨਾ ਤੁਹਾਡਾ, ਤੁਸੀਂ ਉਸ ਚੀਜ਼ ਬਾਰੇ ਹੈ ਨਾ ਲਗਾਤਾਰ ਨਿਰੰਤਰ ਪ੍ਰਾਰਥਨਾ ਕਰਦੇ ਰਹੋ, ਤੁਹਾਡੇ ਸਾਰੇ ਕੰਮ ਬਣਨਗੇ। ਤੇ ਇੱਕ ਹੋਰ ਗੱਲ ਦੱਸਾਂ, ਪਰਮੇਸ਼ਵਰ ਤੋਂ ਛੁੱਟ ਹੋਰ ਕੋਈ ਤੁਹਾਡਾ ਹਮਸਫਰ ਹੋ ਹੀ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ। ਕਹਿੰਦਾ ਕਿ परमेश्वर से प्यारा हमसफ़र कोई नहीं, वो कभी साथ नहीं छोड़ता, ना इस जीवन में और ना ही मृत्यु के बाद। इसीलिए कुछ चाहना ही है तो उसे चाहो, फिर इस संसारिक हर चाहत अपने आप पूरी हो जाएगी। यस, आमीन। परमेश्वर के साथ चले आप। और कहता है, परमेश्वर के बलवंत हाथ के नीचे दीनता से रहो, जिससे वह तुम्हें उचित समय पर बढ़ाए। सचमुच परमेश्वर भी हमें बढ़ा सकता है। पहला पतरस पाँच की छः में लिखा है। ਕਹਿੰਦਾ ਜਿਹੜਾ ਤੁਹਾਡਾ ਸੁਭਾਅ ਆ, ਤੁਹਾਡਾ ਚਾਨਣ ਲੋਕਾਂ ਦੇ ਸਾਹਮਣੇ ਅਜਿਹਾ ਚਮਕੇ ਕਿ ਉਹ ਤੁਹਾਡੇ ਚੰਗੇ ਕੰਮਾਂ ਨੂੰ ਵੇਖ ਕੇ ਤੁਹਾਡੇ ਪਿਤਾ ਦੀ ਵਡਿਆਈ ਕਰਨ, ਜਿਹੜਾ ਸਵਰਗ ਵਿੱਚ ਰਹਿੰਦਾ ਹੈ। ਮੱਤੀ ਪੰਜ ਦੀ ਛੇ ਸੋਲਾਂ। ਯੈਸ।
ਇਸ ਵੀਡੀਓ ਦੇ ਵਿੱਚ ਇਹ ਦੱਸਿਆ ਗਿਆ ਗਿਆ ਕਿ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤਾਂ ਸ਼ੈਤਾਨ ਸਾਡੀ ਪ੍ਰੀਖਿਆ ਕਿਸ ਤਰ੍ਹਾਂ ਕਰਦਾ ਹੈ। ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਉਹ ਸਾਨੂੰ ਸਤਾਉਂਦਾ ਹੈ, ਸਾਨੂੰ ਚਿੰਤਾ ਦੇ ਵਿੱਚ ਪਾ ਦਿੰਦਾ ਹੈ। ਜੇ ਬੈਠਦਾ ਹੀ ਆ ਤੇ ਉਹ ਸਾਨੂੰ ਸਾਨੂੰ ਕਹਿ ਦਿੰਦਾ ਕਿ ਤੇਰੇ ਇੱਧਰ ਉੱਧਰ ਦੇ ਘਰ ਦੇ ਕੰਮ ਕਰਨ ਵਾਲੇ। ਉਹ ਉਹਨੂੰ ਇੰਨੀ ਚਿੜ ਹੁੰਦੀ ਹੈ ਪ੍ਰਾਰਥਨਾ ਤੋਂ, ਉਹ ਆਪਾਂ ਨੂੰ ਭਰਮਾਉਂਦਾ, ਤੇਰੇ ਬਰਤਨ ਰਹਿਣ ਵਾਲੇ, ਤੇਰਾ ਕੰਮ ਰਹਿਣ ਵਾਲਾ, ਤੂੰ ਆਹ ਨਹੀਂ ਕੀਤਾ, ਤੂੰ ਜੋ ਨਹੀਂ ਕੀਤਾ, ਤੈਨੂੰ ਭਰਮਾਉਣ। ਬਸ ਉਹਦਾ ਇਹੀ ਮਕਸਦ ਹੁੰਦਾ ਵਾ ਕਿ ਆਪਾਂ ਆਪਣਾ ਜਿਹੜਾ ਰਿਸ਼ਤਾ ਵਾ ਪਰਮੇਸ਼ਵਰ ਦੇ ਨਾਲ ਮਜ਼ਬੂਤ ਨਾ ਹੋਵੇ। ਉਹ ਤੁਹਾਨੂੰ ਕਿਸੇ ਵੀ ਤਰ੍ਹਾਂ ਭਰਮਾ ਸਕਦਾ। ਤੁਸੀਂ ਪ੍ਰਾਰਥਨਾ ਵਿੱਚ ਮਜ਼ਬੂਤ ਰਹੋ।
पंखों के बिना पक्षी उड़ नहीं सकता, मछली पानी के बिना जीवित नहीं रह सकती। हर आत्मा को यीशु की ज़रूरत है। अगर आप इसे से विश्वास करते हैं तो कृपया एक बार आमीन जरूर बोलें और इस कमेंट में लिखें। सच में परमेश्वर के बिना हम बहुत ही अधूरे हैं, क्योंकि उसके बिना, इसीलिए परमेश्वर का वचन कहता है, सभी चीज़ें एक साइड पर छोड़कर, चाहे पारिवारिक हो, चाहे किसी भी तरह की बच्चा की कोई बीमारी है, आपके घर में शांति नहीं, काम नहीं है, इस चीज़ों को छोड़कर आप एक दूसरे के लिए, प्रभु का वचन कहता है, प्रार्थना करें। धर्मी जन की प्रार्थना के प्रभाव से बहुत कुछ हो सकता है। याकूब की पंद्रह पाँच की सोलह में लिखा हुआ है। और परमेश्वर में यदि हम प्रार्थना करते रहते हैं ना विश्वास से, तो हम उस विषयों के बारे में प्रार्थना करते हैं तो जरूर पूरी होती है। और मेरी तरफ से सबको जय मसीह की।